ਐਕਚੁਅਲੀ ট্রেਡਿੰਗ ਦਾ ਕੰਮ ਕਰਦੇ ਸੀ ਛੋਟੀ ਮੋਟੀ ਟ੍ਰੇਨਿੰਗ ਜਿਹੜੀ ਆ ਆਪਣੇ ਮੋਬਾਈਲ ਤੋਂ ਕਰੀ ਜਾਂਦੇ ਸੀ ਇਹਨਾਂ ਨੇ ਇੱਕ ਐਪ ਦੇ ਦੇਖ ਲਿਆ ਉੱਤੇ ਆਪਣੇ ਮੋਬਾਈਲ ਦੇ ਉੱਤੇ ਐਕਚੁਅਲੀ ਉਹ ਫੇਕ ਐਪ ਸੀ ਆ ਉੱਤੋਂ ਇਹਨਾਂ ਨੇ ਟ੍ਰੇਨਿੰਗ ਆਪਣੇ ਟ੍ਰੇਡਿੰਗ ਕਰਨੀ ਸ਼ੁਰੂ ਕਰ ਦਿੱਤੀ ਹੌਲੀ ਹੌਲੀ ਕਰਦੇ ਕਰਦੇ ਇਹਨਾਂ ਨੇ ਉਹ 72 ਲੱਖ ਰੁਪਏ ਉਹਦੇ ਚ ਲਾਤਾ ਤੇ ਉਹ ਜਿਹੜਾ ਐਪ ਦੇ ਵਿੱਚ ਉਹ ਇਹਨਾਂ ਦੇ ਪੈਸੇ ਜਿਹੜੇ ਆ ਇਹਨਾਂ ਨੂੰ ਸ਼ੋਅ ਕਰਕੇ ਦਿਖਾਈ ਜਾ ਰਹੇ ਸੀ ਕਿ ਤੁਹਾਡੇ ਪੈਸੇ ਜਿਹੜੇ ਆ ਇਨਕਰੀਜ਼ ਹੋ ਰਿਹਾ ਹੌਲੀ ਹੌਲੀ ਵਧ ਰਹੇ ਆ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਪੈਸੇ ਵਾਪਸ ਨਹੀਂ ਨਿਕਲ ਰਹੇ ਤੇ ਫਿਰ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਜਿੱਤੇ ਮਕਦਮਾ ਨੰਬਰ 8 ਜਿਹੜਾ ਆ ਉਹ ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੀ ਆ ਬਹੁਤ ਜਲਦੀ ਹੀ ਜਿਹੜੇ ਇਹ ਅਕਾਊਂਟਸ ਦੇ ਵਿੱਚ ਪੈਸੇ ਗਏ ਆ ਤਾਂ ਜੈਸਲੀ ਮੁਲਜਮਾ ਉਹਨਾਂ ਨੂੰ ਅਸੀਂ ਫੜ ਲਾਂਗੇ ਸੋ ਜਿਹੜਾ ਇਹ ਐਪ ਦੀ ਗੱਲ ਕਰਦੇ ਤੁਸੀਂ ਇਸ ਵਿੱਚ ਇਨਵੈਸਟਮੈਂਟ ਕੀਤੀ ਸੀ ਜਾਂ ਵਨ ਟਾਈਮ ਇਨਵੈਸਟਮੈਂਟ ਕੀਤੀ ਜਾਂ ਕੰਟੀਨਿਊਅਲੀ ਹੁੰਦਾ ਕੋਈ ਟ੍ਰਾਂਜ਼ੈਕਸ਼ਨ ਨਹੀਂ ਨਹੀਂ ਇਹਨਾਂ ਨੇ ਹੌਲੀ ਹੌਲੀ ਇਨਵੈਸਟਮੈਂਟ ਕੀਤੀ ਆ ਜਿਸ ਤਰ੍ਹਾਂ ਇਹਨੇ ਇਨਵੈਸਟਮੈਂਟ ਕਰੀ ਗਏ ਉਸ ਤਰ੍ਹਾਂ ਹੀ ਉਹ ਇਹਨਾਂ ਨੂੰ ਮਤਲਬ ਦਿਖਾਈ ਹੈ ਕਿ ਤੁਹਾਡੇ ਪੈਸੇ ਵੱਧ ਰਹੇ ਆ ਲੇਕਿਨ ਉਹ ਸਿਰਫ ਮੋਬਾਈਲ ਦੇ ਉੱਤੇ ਪੈਸੇ ਸ਼ੋ ਹੋ ਰਹੇ ਆ ਉਹ ਵਿਡਰਾ ਨਹੀਂ ਹੋ ਰਹੇ ਸੀ ਇਹ ਫਿਲਹਾਲ ਦੀ ਘੜੀ ਅਸੀਂ ਇਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਪਾਏ ਸੀ ਇਹ ਉਹਦੇ ਵਿੱਚ 11 ਲੱਖ ਦੇ ਕਰੀਬ ਇਹਨਾਂ ਦਾ ਜਿਹੜਾ ਹੈਗਾ ਅਮਾਉਂਟ ਅਸੀਂ ਫ੍ਰੀਜ਼ ਕਰਾਤੀ ਆ ਬੈਂਕ ਦੇ ਕੋਲੋਂ ਤੇ ਕੋਸ਼ਿਸ਼ ਕਰਦੇ ਆ ਬਾਕੀ ਵੀ ਜਿਹੜੇ ਅਕਾਊਂਟਸ ਪੈਸੇ ਗਏ ਆ ਉਹ ਟ੍ਰੇਸ ਕਰਕੇ ਉਹ ਫ੍ਰੀਜ਼ ਕਰਾ ਕੇ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ ਮੈਂ ਐਂਡਿਊਰਿੰਗ ਇਨਵੈਸਟੀਗੇਸ਼ਨ ਆ ਜਾਏਗਾ ਉਹ ਬੰਦੇ ਮੈਸੇਜ ਤੁਹਾਨੂੰ ਪਤਾ ਲੱਗ ਗਿਆ ਗਰੁੱਪ ਦਾ ਜਿਹੜਾ ਹੈਗਾ ਆ ਚਾਰ ਪੰਜ ਬੰਦੇ ਅਸੀਂ ਕਰ ਲਿਆ ਹੁਣ ਫਾਈਂਡ ਕਰ ਲਿਆ ਪਬਲਿਕ ਨੂੰ ਤਾਂ ਇਹ ਪੇਰੇ ਹੀ ਸਾਡੀ ਹੈ ਰਿਕੁਐਸਟ ਕੀ ਕਿਸੇ ਦੀ ਗੱਲ ਦੇ ਵਿੱਚ ਨਾ ਜਲਦੀ ਆਓ ਪਹਿਲਾਂ ਵੈਰੀਫਾਈ ਕਰ ਲਓ ਕੋਈ ਵੀ ਗੱਲ ਇਦਾਂ ਦੀ ਹੁੰਦੀ ਆ ਤੇ ਇੰਨੀ ਜਲਦੀ ਕੋਈ ਟਰਾਂਜੈਕਸ਼ਨ ਨਾ ਕਰੋ ਕੋਈ ਐਪ ਜਾਂ ਕੋਈ ਵੀ ਆਂਦਾ ਉਹਨੂੰ ਲਿੰਕ ਨੂੰ ਕਿਸੇ ਨੂੰ ਕਲਿੱਕ ਨਾ ਕਰੋ ਤੁ ਜੇ ਇਨ ਕਿਸ ਗਲਤੀ ਹੋ ਹੀ ਜਾਂਦੀ ਹੈ ਤੇ 19 23 ਤੇ ਇਮੀਡੀਏਟਲੀ ਕਰ ਦੋ ਤਾਂ ਕਿ ਜਿਹੜੇ ਪੈਸੇ ਆ ਤੁਹਾਡੇ ਕਿਸੇ ਅਗਲੇ ਅਕਾਊਂਟ ਚ ਟਰਾਂਸਫਰ ਨਾ ਹੋ ਸਕਣ ਜਦੋਂ ਇੱਕ ਵਾਰੀ ਫ੍ਰੀਜ਼ ਹੋ ਜੂਵੇ ਫਿਰ ਤੁਹਾਨੂੰ ਸਾਡੇ ਕੋ ਆਜੋ ਤੇ ਅਸੀਂ ਪਹਿਲਾਂ ਵੀ ਪੈਸੇ ਲੋਕਾਂ ਦੇ ਦਵਾਏ ਆ ਤੇ ਉਥੋਂ ਕੋਰਟ ਚੋਂ ਆਰਡਰ ਕਰਕੇ ਤੁਹਾਡੇ ਪੈਸੇ ਵਾਪਸ ਕਰਾ ਸਕੀਏ ਇਹ ਉਮੀਦ ਹੈ ਕਿ ਇਸ ਕੇਸ ਵਿੱਚ ਵੀ ਆਪਾਂ ਕਾਫੀ ਸੌਫਟਾਸ ਕਰ ਸਕਦੇ ਹਾਂ ਤੇ ਪੈਸੇ ਕਮਾਂਡ ਕਰਾ ਸਕਦੇ ਹਾਂ ਬਿਲਕੁਲ ਹੀ ਟਾਈਮ ਲੱਗੇਗਾ ਪਰ ਲੇਕਿਨ ਰਿਫੰਡ ਜ਼ਰੂਰ ਕਰਾਵਾਂਗੇ ਉਹਨਾਂ ਦੇ ਪੈਸੇ ਮਤਲਬ ਜੇ ਸਰਾ ਦੱਸਿਆ ਵੀ 11 ਲੱਖ ਤਾਂ ਅਸੀਂ ਫ੍ਰੀਜ਼ ਕਰਵਾ ਹੀ ਦਿੱਤਾ ਇਹਨਾਂ ਦਾ ਉਹ 11 ਲੱਖ ਤਾਂ ਇਹਨਾਂ ਦਾ ਮਿਲ ਜਾਏਗਾ ਅੱਗੇ ਵੀ ਜਿਹੜੇ ਅਕਾਊਂਟਸ 'ਚ ਪੈਸੇ ਗਏ ਆ ਉਹ ਫ੍ਰੀਜ਼ ਕਰਵਾ ਕੇ ਟ੍ਰੇਸ ਕਰਕੇ ਤੇ ਇਹਨਾਂ ਨੂੰ ਦੁਆਦਾਂਗੇ ਸਰ ਜਿਹੜੇ ਇਹਨਾਂ ਨੂੰ ਜਿਹੜੀਆਂ ट्रांजੈਕਸ਼ਨ ਪਈਆਂ ਨੇ ਉਹ ਗੱਲ ਅੱਗੇ ਕਿੰਨੇ ਕਾਉਂਟਸ 'ਚ ਜਿਹੜੀਆਂ ਦੱਸ ਰਹੀ ਸੀ ਉਹ ਮਲਟੀਪਲ ਅਕਾਉਂਟਸ ਆ ਇਹਦਾ ਅੱਗੇ ਕੋਈ ਲੇਅਰ 'ਚ ਜਾ ਕੇ ਉਹਦੀਆਂ ਲੇਅਰ ਅੱਗੇ ਕਾਫੀ ਬਣਾ ਦਿੰਦੇ ਆ ਤਾਂ ਕਿ ਪੁਲਿਸ ਜਲਦੀ ਨਾ ਫੜ ਨਾ ਸਕੇ ਉਹ ਚੱਲ ਰਿਹਾ ਕੰਮ ਅਸੀਂ ਕਰ ਲਾਂਗੇ ਟ੍ਰੇਸ